ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ ਕਿ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਖੁਸ਼ੀ ਲੈਣੀ ਹੈ ਉਹ ਚੰਗੀ ਜਵਾਨੀ ਆਪਣੇ ਪਰਿਵਾਰਾਂ ਵਿੱਚੋਂ ਚੰਗੀ نسل ਦੇ ਘੋੜੇ ਤੇ ਚੰਗੇ ਸ਼ਸਤਰ ਭੇਟਾ ਕਰਨ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਅਰਗਵਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਸਤਰਧਾਰੀ ਫੌਜ ਤਿਆਰ ਕੀਤੀ ਜ਼ੁਲਮ ਦੇ ਖਿਲਾਫ ਜਾਬਰ ਨੂੰ ਦੰਦ ਦੇਣ ਵਾਸਤੇ ਪਰ ਜਿਹੜੇ ਇਹੋ ਜਿਹੇ ਲੋਕ ਥਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਤੇਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖਤ ਬਹੇ ਤਖਤ ਹੈ ਕੀ ਲਾਇਕ ਪੰਜ ਸਮਾਏ ਗੁਰਮਤ ਪਾਇਕ ਤਖਤ ਰਾਜਾ ਸੇ ਬਹੇ ਜੇ ਤਖਤੇ ਲਾਇਕ ਹੋਈ ਵੱਡਾ ਤੇਰਾ ਦਰਬਾਰ ਸੱਚਾ ਤਉਦ ਤਖਤ ਸਿਰ ਸ਼ਾਹ ਪਾਦਸ਼ਾਹ ਨਿਸ਼ਚਲ ਚੌਰ ਛਤ ਅੱਜ ਮੇਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਚਹੀਦਾਂ ਦੇ ਸਰਤਾਜ ਪੰਚਮ ਪਾਦਸ਼ਾਹ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹਾਦਤ ਤੋਂ ਪਰਵਤ ਲੈ ਕੇ ਸਤਿਗੁਰੂ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਨਰਾਸ਼ ਹੋ ਚੁੱਕੀ ਮਨੁੱਖਤਾ ਦੇ ਫਿਰਦਿਆਂ ਦੇ ਅੰਦਰ ਇੱਕ ਨਵਾਂ ਦੀਪ ਜਗਾਉਂਦੇ ਹੋਏ ਦਿੱਲੀ ਤਖਤ ਤੋਂ ਉੱਚਾ ਅਕਾਲ ਦਾ ਤਖਤ ਰਚਿਆ ਜਿਸ ਦੀ ਸਿਰਜਣਾ ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹਿਲੀ ਇੱਟ ਅਕਾਲ ਤਖਤ ਸਾਹਿਬ ਦੀ ਨੀਂਵ ਦੇ ਵਿੱਚ ਆਪ ਰੱਖੀ ਤੇ ਉਸ ਤੋਂ ਬਾਅਦ ਕਿਸੇ ਹੀ ਰਾਜ ਨੇ ਹੱਥ ਲਗਾਇਓ ਬੁੱਢਾ ਔਰ ਗੁਰਦਾਸ ਬਣਾਇਓ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਹਾਨ ਤਖਤ ਦੀ ਸੰਪਾਦਨਾ ਕਰਕੇ ਪਾਵਨ ਤਖਤ ਦੇ ਉੱਪਰ ਬਰਾਜਮਾਨ ਹੋਏ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾਂ ਧਾਰਨ ਕੀਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ ਕਿ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਖੁਸ਼ੀ ਲੈਣੀ ਹੈ ਉਹ ਚੰਗੀ ਜਵਾਨੀ ਆਪਣੇ ਪਰਿਵਾਰਾਂ ਵਿੱਚੋਂ ਚੰਗੀ نسل ਦੇ ਘੋੜੇ ਤੇ ਚੰਗੇ ਸ਼ਾਸਤਰ ਭੇਟਾ ਕਰਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਅਰਗਵਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਾਸਤਰ ਧਾਰੀ ਫੌਜ ਤਿਆਰ ਕੀਤੀ ਜੁਲਮ ਦੇ ਖਿਲਾਫ ਜਾਬਰ ਨੂੰ ਦੰਦ ਦੇਣ ਵਾਸਤੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾਤਮਲ ਤੇ ਅਬਦੁਲ ਢਾਡੀਆਂ ਨੂੰ ਮਾਣ ਸਨਮਾਨ ਦੇ ਕੇ ਪਿਆਰ ਦੇ ਕੇ ਉਹਨਾਂ ਦੇ ਅੰਦਰ ਨਵੀਂ ਰੂਹ ਪੂਕੀ ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਮੇਰੀ ਪੀੜੀ ਦੇ ਸਿਧਾਂਤ ਨੂੰ ਵਾਰਾਂ ਦੇ ਰਾਹੀਂ ਇਤਿਹਾਸ ਦੇ ਰਾਹੀਂ ਉਜਾਗਰ ਕੀਤਾ ਜੋ ਮਰਯਾਦਾ ਜਿਹੜੀ ਹੈ ਚੱਲ ਰਹੀ ਹੈ ਸੋ ਅੱਜ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਕਤਲ ਗੁੱਟ ਦਾ ਗਿਆ ਇਲਜ਼ਾਮ ਜਿਹੜੇ ਨੇ ਉਹ ਨਿਆਂ ਸਿੰਘ ਤੇ ਬਾਣੇ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਲੱਗੇ ਨੇ ਉਹ ਲੜਕੀ ਦੱਸਿਆ ਜਾ ਰਿਹਾ ਸੀ ਕਿ ਸੋਸ਼ਲ ਮੀਡੀਆ ਉੱਤੇ ਲਚਰਤਾ ਫਲਾਉਂਦੀ ਸੀ ਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀਗਾ। ਕੀ ਕਹਿਣਾ ਚਾਹੋਗੇ ਜੀ ਤੁਸੀਂ? ਅੱਜ ਦਾ ਦਿਨ ਇਸ ਕਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਹੈ ਜਿੱਥੇ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਵਨ ਤਖਤ ਰਚਿਆ। ਉੱਥੇ ਸਾਨੂੰ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਣ ਇਹ ਸਾਖ ਸਾਖਬ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musalman ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁਸਤਾ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਤ ਦੀ ਘਰ ਵਾਲੀ ਨੂੰ ਜਾਲਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛਡਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛਡਾ ਕੇ ਲੈ ਕੇ ਆਉਂਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ